ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਹ ਡੀਆਈ ਟਰੈਕਟਰ 575 ਵਿਕਾਊ ਆ ਬਾਈ, ਤੇ ਇਹਦੇ ਪਿੱਛੇ ਇੱਕ 3630 ਟਰੈਕਟਰ ਵਿਕਾਊ ਆ, ਸਾਰੇ ਭਰਾ ਦੇਖ ਲਓ ਬਾਈ, ਤੇ ਦੋ ਟਰਾਲੀਆਂ ਤੇ ਇੱਕ ਸਵਿਫਟ ਕਾਰ। ਅੱਜ ਦੀ ਵੀਡੀਓ 'ਚ ਪੰਜ ਚੀਜ਼ਾਂ ਵਿਕਾਊ ਆ, ਸਾਰੇ ਭਰਾ ਦੇਖ ਲਓ ਬਾਈ। ਤੇ ਪੰਜਾਂ ਚੀਜ਼ਾਂ ਦਾ ਬਾਈ ਅੱਡੋ ਅੱਡੀ ਹੁੰਦਾ ਐਡਰੈਸ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਐਡ ਕਰਾਉਣੀ ਹੋਵੇ ਖੇਤੀਬਾੜੀ ਸੰਦਾਂ ਦੀ ਜਾਂ ਕੋਈ ਕਾਰ ਜੀਪ ਦੀ, ਤੇ ਮੇਰਾ ਉੱਪਰ ਨੰਬਰ ਲੱਗਿਆ ਵਾ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ। ਤੇ ਆ ਸਾਰੇ ਭਰਾ ਦੇਖ ਲਓ ਬਈ, ਕਿਸੇ ਵੀਰ ਭਰਾ ਨੇ ਇਹ ਡੀਆਈ ਟਰੈਕਟਰ ਲੈਣਾ ਹੋਵੇ 575, ਡੀਆਈ 575 ਟਰੈਕਟਰ ਆ ਬਈ ਇਹ, ਤੇ 2002 ਮਾਡਲ ਆ, ਤੇ ਹਰਿਆਣਾ ਨੰਬਰ ਆ, ਤੇ ਮਗਰਲੇ ਟਾਇਰ 80 ਕੁ ਪੈਸੇ ਆ, ਤੇ ਮੂਹਰਲੇ ਬਾਈ ਕਹਿੰਦਾ 40 ਕੁ ਪੈਸੇ ਟਾਇਰ ਆ ਬਾਈ। ਤੇ ਸਾਰੇ ਪਾਸੋਂ ਟਰੈਕਟਰ ਮੇਰਾ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਪਿੰਡ ਬਾਈ ਦਾ ਆਕਲੀਏ ਕਲਾਂ, ਪਿੰਡ ਬਾਈ ਆਕਲੀਆ ਕਲਾਂ, ਗੋਨਿਆਣੇ ਮੰਡੀ ਕੋਲੇ ਪਿੰਡ ਆ, ਤੇ ਜ਼ਿਲ੍ਹਾ ਬਠਿੰਡੇ 'ਚ ਪਿੰਡ ਪੈਂਦਾ। ਬਾਈ ਕਹਿੰਦਾ 2 ਲੱਖ ਤੇ 50,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਸਾਰੇ ਪਾਸੋਂ ਮੇਰਾ ਟਰੈਕਟਰ ਓਕੇ ਆ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ 3630 ਨਿਊ ਹਾਲੈਂਡ, ਸਾਰੇ ਭਰਾ ਦੇਖ ਲਓ ਬਾਈ, ਇਹ ਬਾਈ 3630 ਟਰੈਕਟਰ ਆ ਤੇ 2017 ਮਾਡਲ ਆ ਤੇ ਹਰਿਆਣਾ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਟਰੈਕਟਰ ਖੜਾ ਏ ਜੈਤੋ ਮੰਡੀ। ਇਹ ਬਾਈ ਜੈਤੋ ਮੰਡੀ ਟਰੈਕਟਰ, ਤੇ ਜੈਤੋ ਮੰਡੀ ਫਰੀਦਕੋਟ ਜ਼ਿਲ੍ਹੇ 'ਚ ਮੰਡੀ ਪੈਂਦੀ ਆ, ਤੇ ਜੈਤੋ ਲੋਕਲ ਹੀ ਆ ਬਾਈ ਜੈਤੋ ਦਾ ਬਾਈ, ਉੱਥੇ ਬਾਈ ਦੇ ਘਰੇ ਟਰੈਕਟਰ ਖੜਾ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ, ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਬਾਈ 5 ਲੱਖ ਤੇ ਬਾਈ ਕਹਿੰਦਾ 25,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਕਿਸੇ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸਵਿਫਟ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਬਾਈ ਸਵਿਫਟ ਕਾਰ BDM ਕਾਰ ਆ ਬਾਈ, ਤੇ 2014 ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ ਕਾਰ ਦੇ ਬਾਈ। ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਪਿੰਡ ਬਾਈ ਦਾ ਕੋਟਲੀ ਅਬਲੂ, ਪਿੰਡ ਬਾਈ ਕੋਟਲੀ ਅਬਲੂ ਤੇ ਜੈਤੋ ਮੰਡੀ ਕੋਲੇ ਪਿੰਡ ਪੈਂਦਾ ਬਾਈ। ਤੇ ਸਾਰੇ ਪਾਸੋਂ ਬਾਈ ਕਹਿੰਦਾ ਕਾਗਜ਼ ਪੱਤਰਾਂ ਦੀ ਬਾਈ ਓਕੇ ਕਾਰ ਆ, ਜਮਾਂ ਪੂਰੀ ਵਧੀਆ ਕਾਰ ਆ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਚੈੱਕ ਕਰਕੇ ਮੇਰੇ ਘਰੋਂ ਕਾਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਇਹ ਪਿੰਡ ਕੋਟਲੀ ਅਬਲੂ ਕਾਰ ਖੜੀ ਆ, ਤੇ ਬਾਈ ਕਹਿੰਦਾ 3 ਲੱਖ ਤੇ 35,000 ਦੇ ਆਸੇ-ਪਾਸੇ ਮੈਂ ਕਾਰ ਦੇ ਦੂੰਗਾ ਬਾਈ। ਤੇ ਕਿਸੇ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, 11-6 ਟਰਾਲੀ ਆ ਬਾਈ, ਤੇ ਬਗੈਰ ਜਿੱਕ ਤੋਂ, ਬਗੈਰ ਬਾਈ ਜਿੱਕ ਤੋਂ ਕਿਸੇ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਅਬੋਹਰ, ਇਹ ਬਈ ਅਬੋਹਰ ਏਰੀਏ ਟਰਾਲੀ ਖੜੀ ਆ। ਬਾਈ ਕਹਿੰਦਾ ਸਾਰੇ ਪਾਸਿਓਂ ਪੂਰੀ ਵਧੀਆ ਟਰਾਲੀ ਆ ਬਈ ਮੇਰੀ, ਸਾਰੇ ਪਾਸਿਓਂ ਚੈੱਕ ਕਰਕੇ ਮੇਰੇ ਘਰੋਂ ਟਰਾਲੀ ਲੈ ਜਾਓ, ਬਗੈਰ ਜਿੱਕ ਤੋਂ ਆ, ਤੇ 70,000 ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ ਇਹ ਅਬੋਹਰ ਏਰੀਏ ਟਰਾਲੀ ਖੜੀ ਆ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਲਿਫਟ ਵਾਲੀ, ਸਾਰੇ ਭਰਾ ਦੇਖ ਲਓ ਬਾਈ। ਇਹ ਬਾਈ 11-6 ਟਰਾਲੀ ਆ ਤੇ ਲਿਫਟ ਵਾਲੀ ਟਰਾਲੀ ਆ। ਬਾਈ ਕਹਿੰਦਾ ਸਾਰੇ ਪਾਸੋਂ ਪੂਰੀ ਓਕੇ ਟਰਾਲੀ ਆ ਬਾਈ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰਾਲੀ ਲੈ ਜਾਓ। 1,25,000 ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ। ਏਰੀਆ ਫਰੀਦਕੋਟ ਏਰੀਆ ਬਾਈ, ਫਰੀਦਕੋਟ ਏਰੀਏ ਟਰਾਲੀ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਸੀ ਬਾਈ, ਤੇ ਆਪਾਂ ਪੰਜੇ ਦਿਖਾਤੀਆਂ। ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।